ਹਾਂਜੀ, ਸੋ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਜੀ ਤੇ ਹੋਪ ਤੁਸੀਂ ਸਾਰੇ ਜਣੇ ਠੀਕ ਠਾਕ ਹੋਵੋਗੇ। ਤੇ ਤੁਸੀਂ ਮੇਰੇ ਚੈਨਲ ਨੂੰ ਸਬਸਕ੍ਰਾਈਬ ਕਰ ਲਓ ਤੇ ਲਾਈਕ ਕਰੋ ਜੀ ਤੇ ਸ਼ੇਅਰ ਕਰ ਲਓ ਜੀ। ਤਾਂ ਬਾਕੀ ਤੁਸੀਂ ਬੈਲ ਆਈਕਨ ਵੀ ਦੱਬ ਲਿਓ ਤਾਂ ਜੋ ਮੈਂ ਜੋ ਵੀ ਨਵੀਂ ਵੀਡੀਓ ਪਾਵਾਂ, ਤੁਹਾਨੂੰ ਉਹਦੀ ਨੋਟੀਫਿਕੇਸ਼ਨ ਆ ਜਾਇਆ ਕਰੇ। ਤੇ ਆਪਾਂ ਹਜ਼ੂਰ ਸਾਹਿਬ ਦੀ ਯਾਤਰਾ ਤੇ ਗਏ ਹੋਏ ਸੀਗੇ ਤੇ ਮੈਨੂੰ ਕਾਫੀ ਟਾਈਮ ਹੋ ਗਿਆ, ਕੋਈ ਮੈਂ ਵੀਡੀਓ ਵੀ ਨਹੀਂ ਸੀ ਪਾਈ ਹੈਗੀ, ਕਿਉਂਕਿ ਮੈਂ ਥੋੜ੍ਹਾ ਜਿਹਾ ਬਿਜ਼ੀ ਸੀ। ਤੇ ਆਪਾਂ ਹੁਣ PART-2 ਆਪਣੇ ਬਣਾਇਆ ਤੇ ਆਪਾਂ ਉਹ ਪਾ ਰਹੇ ਹਾਂ। ਤੇ ਜਿਨ੍ਹਾਂ ਨੇ ਮੇਰਾ PART-1 ਨਹੀਂ ਦੇਖਿਆ ਹੈਗਾ ਹਜ਼ੂਰ ਸਾਹਿਬ ਦੀ ਤੇ ਯਾਤਰਾ ਦਾ, ਉਹ ਜ਼ਰੂਰ ਦੇਖ ਲੈਣ ਵੀ ਆਪਾਂ ਕਿੱਦਾਂ ਗਏ, ਜੋ ਵੀ ਰਸਤਾ ਹੈ ਆਪਣੀ ਟ੍ਰੇਨ ਦਾ, ਜੋ ਵੀ ਟਿਕਟ ਵਗੈਰਾ ਆਪਾਂ ਸਾਰਾ ਕੁਝ ਦੱਸਿਆ ਹੈ ਉਹਦੇ ਵਿੱਚ, ਤੁਸੀਂ ਦੇਖ ਸਕਦੇ ਹੋ। ਤੇ ਕਿੰਨੀ ਦੇਰ ਪਹਿਲਾਂ ਟਿਕਟ ਬੁੱਕ ਕਰਾਉਣੀ ਪੈਂਦੀ ਹੈ ਤੇ ਕਿੱਦਾਂ ਕਰਾਉਣੀ ਪੈਂਦੀ ਹੈ। ਤੇ ਉਹ ਤੋਂ ਬਾਅਦ ਹਜ਼ੂਰ ਸਾਹਿਬ ਜਾਣ ਤੋਂ ਬਾਅਦ ਆਪਣੇ ਅਗਲੇ ਦਿਨ ਫਿਰ ਉੱਥੇ ਇੱਕ ਗੱਡੀ ਕਰੀ। ਤੇ ਜੇ ਗੱਡੀ ਵਾਲੇ ਦਾ ਤੁਸੀਂ ਨੰਬਰ ਵੀ ਕਿਸੇ ਨੂੰ ਚਾਹੀਦਾ ਹੋਇਆ ਤਾਂ ਤੁਸੀਂ ਮੈਨੂੰ ਕਮੈਂਟ ਕਰ ਸਕਦੇ ਹੋ, ਤਾਂ ਆਪਾਂ ਤੁਹਾਨੂੰ ਉਹਦੇ ਵਿੱਚ ਨੰਬਰ ਦੇ ਦਾਂਗੇ। ਤੇ ਉਹਦੇ ਬਾਅਦ ਆਪਣੇ ਉੱਥੇ ਗੱਡੀ ਕਰਕੇ ਅਸੀਂ ਗਏ ਨਾਨਕ ਝੀਰਾ ਸਾਹਿਬ, ਜੋ ਕਿ ਕਰਨਾਟਕਾ ਵਿੱਚ ਪੈਂਦਾ ਹੈ। ਤੇ ਉੱਥੇ ਤੋਂ ਅਸੀਂ ਫਿਰ ਗਏ, ਉੱਥੇ ਰਸਤੇ ਵਿੱਚ ਇੱਕ ਜੋ ਕਿ ਗੁਰਦੁਆਰਾ ਆਉਂਦਾ, ਜਹਾਜ਼ ਗੁਰਦੁਆਰਾ, ਤੇ ਉਹ ਛੋਟੇ ਸਾਹਿਬਜ਼ਾਦਿਆਂ ਤੇ ਮਾਤਾ ਗੁਜਰੀ ਦੀ ਯਾਦ ਵਿੱਚ ਬਣਾਇਆ ਹੋਇਆ ਉੱਥੇ। ਤੇ ਆਪਾਂ ਨੇ ਉੱਥੇ ਦਰਸ਼ਨ ਕਰੇ ਗੁਰਦੁਆਰਾ ਸਾਹਿਬ ਦੇ ਤੇ ਉੱਥੇ ਲੰਗਰ ਪਾਣੀ ਛਕਿਆ। ਤੇ ਉੱਥੇ ਲੰਗਰ ਪਾਣੀ 24 ਘੰਟੇ ਚੱਲਦਾ ਰਹਿੰਦਾ। ਤੇ ਹਜ਼ੂਰ ਸਾਹਿਬ ਤੋਂ ਲੈ ਕੇ ਨਾਨਕ ਝੀਰਾ ਤੱਕ ਉੱਥੇ ਕੋਈ ਵੀ ਰਸਤੇ ਵਿੱਚ ਲੰਗਰ ਵਗੈਰਾ ਦੀ ਵਿਵਸਥਾ ਨਹੀਂ ਸੀਗੀ, ਤਾਂ ਕਰਕੇ ਇਹ ਗੁਰਦੁਆਰਾ ਸਾਹਿਬ ਬਣਾਇਆ ਗਿਆ ਸੀ। ਤੇ ਹੁਣ ਇੱਥੇ 24 ਘੰਟੇ ਲੰਗਰ ਚੱਲਦਾ ਹੈ। ਤੇ ਜੋ ਵੀ ਯਾਤਰੀ ਦਰਸ਼ਨ ਕਰਨ ਲਈ ਨਾਨਕ ਝੀਰਾ ਸਾਹਿਬ ਜਾਂਦੇ, ਇੱਥੇ ਜ਼ਰੂਰ ਰੁਕਦੇ ਨੇ। ਤੁਸੀਂ ਦੇਖ ਰਹੇ ਹੋ ਕਿੰਨੀਆਂ ਬੱਸਾਂ ਖੜ੍ਹੀਆਂ ਨੇ, ਕਿੰਨੀਆਂ ਗੱਡੀਆਂ ਖੜ੍ਹੀਆਂ ਨੇ। ਤੇ ਥੱਲੇ ਦਰਬਾਰ ਸਾਹਿਬ ਵੀ ਹੈਗਾ ਏ। ਤੇ ਉੱਥੇ ਫਿਰ ਸਾਰੇ ਜਾਣੇ ਇੱਥੇ ਆਉਂਦੇ ਨੇ ਤੇ ਲੰਗਰ ਛਕਦੇ ਨੇ। ਤੇ ਇੱਥੇ ਟਰਾਂਸਪੋਰਟ ਵਾਲੇ, ਜਿੱਦਾਂ ਟਰੱਕ ਵਗੈਰਾ ਜਿਹੜੇ ਆਉਂਦੇ ਨੇ ਕਰਨਾਟਕਾ ਸਾਈਡ, ਉਹ ਵੀ ਇੱਥੇ ਆ ਕੇ ਚਾਹ ਪਾਣੀ ਛਕਦੇ ਨੇ। ਤੇ ਉੱਪਰ ਬਹੁਤ ਸੋਹਣਾ ਜਹਾਜ਼ ਬਣਾਇਆ ਹੋਇਆ ਇੱਕ ਇਹ। ਤੇ ਥੱਲੇ ਵੀ ਬਹੁਤ ਕੁਛ ਹੈਗੇ ਨੇ, ਜਾਨਵਰ ਵਗੈਰਾ ਵੀ ਬਹੁਤ ਨੇ ਜੋ ਕਿ ਇਹਨਾਂ ਨੇ ਰੱਖੇ ਹੋਏ ਨੇ ਇੱਥੇ। ਤੇ ਬਹੁਤ ਚੰਗਾ ਲੱਗਿਆ। ਤੇ ਇੱਥੇ ਆਪਣੇ ਲੰਗਰ ਪਾਣੀ ਛਕ ਕੇ ਅੱਗੇ ਨੂੰ ਫਿਰ ਅਸੀਂ ਤੁਰੇ ਸੀਗੇ ਗੁਰਦੁਆਰਾ ਨਾਨਕ ਝੀਰਾ ਸਾਹਿਬ ਨੂੰ। ਤੇ ਅਸੀਂ ਸਾਰਿਆਂ ਨੇ ਬਹੁਤ ਦੇਖਿਆ ਇਹਨੂੰ ਧਿਆਨ ਨਾਲ, ਮਤਲਬ ਜਹਾਜ਼ ਬਣਿਆ ਹੋਇਆ ਸੀ, ਸਾਰੇ ਉੱਪਰ ਗਏ, ਕਹਿੰਦੇ ਦੇਖ ਕੇ ਆਉਣਾ। ਤੇ ਸਭ ਨੇ ਦੇਖਿਆ, ਥੱਲੇ ਦਰਬਾਰ ਸਾਹਿਬ ਵੀ ਬਣਿਆ ਹੋਇਆ। ਤੇ ਉਹ ਤੋਂ ਬਾਅਦ ਫਿਰ ਆਪਾਂ ਉੱਥੋਂ ਥੋੜ੍ਹੀ ਕੁ ਦੂਰੀ ਤੋਂ ਬਾਅਦ ਆਪਾਂ ਗੁਰਦੁਆਰਾ ਨਾਨਕ ਝੀਰਾ ਸਾਹਿਬ ਪਹੁੰਚ ਕੇ, ਤੁਸੀਂ ਦੇਖ ਰਹੇ ਹੋ ਨਾਨਕ ਝੀਰਾ ਸਾਹਿਬ ਗੁਰਦੁਆਰਾ। ਤੇ ਇਹ ਗੁਰੂ ਨਾਨਕ ਦੇਵ ਜੀ ਦੇ ਚਰਨ ਛੋਹ ਪ੍ਰਾਪਤ ਸਥਾਨ ਹੈ। ਇੱਥੇ ਗੁਰੂ ਨਾਨਕ ਦੇਵ ਜੀ ਆਏ ਸੀ ਤੇ ਇੱਥੇ ਅੰਮ੍ਰਿਤ ਕੁੰਡ ਵੀ ਬਣਿਆ ਹੋਇਆ ਹੈ, ਜੋ ਕਿ ਆਪਾਂ ਤੁਹਾਨੂੰ ਉੱਥੇ ਦਰਸ਼ਨ ਕਰਾਵਾਂਗੇ। ਤੇ ਇੱਥੇ ਸਰੋਵਰ ਦਾ ਵੀ ਤੁਹਾਨੂੰ ਦਰਸ਼ਨ ਕਰਾਵਾਂਗੇ। ਤੁਸੀਂ ਕਰ ਰਹੇ ਹੋ ਸਰੋਵਰ ਦੇ ਦਰਸ਼ਨ। ਤੇ ਇੱਥੇ ਦਾ ਜੋ ਕੋਈ ਜਲ ਹੈ, ਬਹੁਤ ਹੀ ਜ਼ਿਆਦਾ ਪਵਿੱਤਰ ਹੈ ਤੇ ਐਨ ਬਿਲਕੁਲ ਸਾਫ਼ ਪਾਣੀ ਹੁੰਦਾ ਏ। ਤੇ ਤੁਸੀਂ ਦੇਖ ਰਹੇ ਹੋ, ਤੇ ਜੋ ਕਿ ਇਹ ਅੰਮ੍ਰਿਤ ਕੁੰਡ ਬਣਿਆ ਹੋਇਆ ਇੱਥੇ ਥੱਲੇ। ਤੇ ਬਾਬਾ ਜੀ ਨੇ ਇੱਥੇ ਗੁੱਠਾ ਮਾਰ ਕੇ ਜਲ ਦਾ ਸੋਮਾ ਪ੍ਰਗਟ ਕੀਤਾ ਸੀਗਾ ਤੇ ਤੁਸੀਂ ਦਰਸ਼ਨ ਕਰ ਰਹੇ ਹੋ। ਉਹ ਸਾਹਮਣੇ ਇਸੇ ਸਥਾਨ ਤੇ ਜਲ ਪ੍ਰਗਟ ਹੋਇਆ ਸੀਗਾ ਤੇ ਉਹ ਅੱਜ ਵੀ ਓਕਣੀ ਨਿਰੰਤਰ ਜਲ ਇੱਥੇ ਚੱਲਦਾ ਰਹਿੰਦਾ ਏ। ਤੁਸੀਂ ਸਾਹਮਣੇ ਦੇਖ ਰਹੇ ਹੋ, ਇਹ ਇਹੀ ਸਥਾਨ ਹੈ ਜਿੱਥੇ ਅੱਜ ਵੀ ਇੱਥੇ ਸਾਹਮਣੇ ਬਿਲਕੁਲ ਖੁੰਝੇ ਵਿੱਚ ਨਾ ਇੱਕ ਛੋਟਾ ਜਿਹਾ ਅੰਗੂਠੇ ਦਾ ਨਿਸ਼ਾਨ ਵੀ ਦਿਖਾਈ ਦਿੰਦਾ ਹੈ। ਬਹੁਤ ਹੀ ਜ਼ਿਆਦਾ ਬਰੀਕੀ ਵਿੱਚ ਹੈ, ਬਟ ਦਿਖਾਈ ਦਿੰਦਾ ਹੈ ਤੇ ਤੁਸੀਂ ਜ਼ਰੂਰ ਦੇਖਿਓ। ਤੇ ਗੁਰਦੁਆਰਾ ਨਾਨਕ ਝੀਰਾ ਸਾਹਿਬ ਦੇ ਫਿਰ ਆਪਾਂ ਨੇ ਲੰਗਰ ਹਾਲ 'ਚ ਲੰਗਰ ਵੀ ਛਕਿਆ। ਇੱਥੇ ਲੰਗਰ ਚੱਲਦਾ ਰਹਿੰਦਾ ਇੱਥੇ ਵੀ, ਤੇ ਸਰਾਵਾਂ ਵੀ ਇੱਥੇ ਬਣੀਆਂ ਹੋਈਆਂ ਨੇ, ਜੇ ਇੱਥੇ ਕੋਈ ਰਹਿਣਾ ਵੀ ਚਾਹੁੰਦਾ ਤਾਂ ਇੱਥੇ ਰਹਿ ਵੀ ਸਕਦਾ ਹੈ। ਤੇ bidar karnataka ਵਿੱਚ ਪੈਂਦਾ ਹੈ। ਤੇ ਭਾਈ ਸਾਹਿਬ ਸਿੰਘ ਜੀ ਜੋ ਕਿ ਆਪਣੇ ਪੰਜ ਪਿਆਰਿਆਂ ਵਿੱਚੋਂ ਸਨ, ਉਹਨਾਂ ਦਾ ਜਨਮ bidar karnataka ਵਿੱਚ ਹੀ ਹੋਇਆ ਸੀ ਤੇ ਆਪਾਂ ਉਹਨਾਂ ਦੇ ਗੁਰਦੁਆਰਾ ਸਾਹਿਬ ਵੀ ਗਏ ਸੀ ਤੇ ਆਪਾਂ ਤੁਹਾਨੂੰ ਉੱਥੇ ਦੇ ਦਰਸ਼ਨ ਕਰਾਵਾਂਗੇ ਅੱਗੇ। ਆਪਾਂ ਇਹ ਤੋਂ ਬਾਅਦ ਉੱਥੇ ਹੀ ਗਏ ਸੀਗੇ। ਤੇ ਮਾਤਾ ਭਾਗ ਕੌਰ ਜੀ ਦਾ ਵੀ ਗੁਰਦੁਆਰਾ ਸਾਹਿਬ ਬਣਿਆ ਹੋਇਆ, ਉੱਥੇ ਆਪਾਂ ਤੁਹਾਨੂੰ ਦਰਸ਼ਨ ਕਰਾਵਾਂਗੇ। ਤੇ ਬਾਕੀ ਤੁਸੀਂ ਦੇਖ ਰਹੇ ਹੋ ਜੋ ਕਿ ਆਪਾਂ ਉੱਥੇ ਫੋਟੋ ਵਗੈਰਾ ਲਈਆਂ ਸੀਗੀਆਂ, ਉਹ ਵੀ ਆਪਣੇ ਵਿੱਚ ਪਾਈਆਂ ਨੇ ਜਿੰਨੀਆਂ ਕੁ ਲਈਆਂ ਸੀ। ਤੇ ਉਹ ਤੋਂ ਬਾਅਦ ਫਿਰ ਅਸੀਂ ਉੱਥੇ ਤੋਂ ਦਰਸ਼ਨ ਕਰਨ ਤੋਂ ਬਾਅਦ ਅਸੀਂ ਵਾਪਸੀ ਕਰਤੀ ਉੱਥੇ ਤੋਂ, ਤੇ ਕਿਉਂਕਿ ਤਕਰੀਬਨ 4-5 ਘੰਟੇ ਦਾ ਰਸਤਾ ਹੋ ਜਾਂਦਾ ਇਹ। ਤੇ ਫਿਰ ਅਸੀਂ ਟਾਈਮ ਨਾਲ ਹੀ ਉੱਥੋਂ ਵਾਪਸ ਆ ਗਏ, ਕਿਉਂਕਿ ਨਾਈਟ ਦੇ ਟਾਈਮ 'ਚ ਇਸ ਰਸਤੇ 'ਤੇ ਸਫ਼ਰ ਕਰਨਾ ਥੋੜ੍ਹਾ ਜਿਹਾ ਦਿੱਕਤ ਵਾਲੀ ਗੱਲ ਹੈ, ਕਿਉਂਕਿ ਕਾਫੀ ਜੰਗਲ ਏਰੀਆ ਜੇ ਪੈ ਜਾਂਦਾ, ਮਤਲਬ ਦੂਰ ਬਹੁਤ ਪੈ ਜਾਂਦਾ। ਤੇ ਉੱਥੇ ਕੁਛ ਹੋਰ ਪੁਰਾਣੀਆਂ ਇਮਾਰਤਾਂ ਬਣੀਆਂ ਹੋਈਆਂ ਸੀਗੀਆਂ, ਉਹਨਾਂ ਦੀ ਵੀ ਆਪਾਂ ਨੇ ਇੱਕ ਦੋ ਕੁ ਪਿਕਚਰ ਲਈਆਂ। ਉੱਥੇ ਕਿਲ੍ਹਾ ਵੀ ਹੈਗਾ ਤਾਂ ਇੱਕ ਕੋਲ ਹੀ ਆ 5 ਕੁ ਮਿੰਟ ਦੂਰ 'ਤੇ, ਅਤੇ ਉਹ ਕਿਲ੍ਹੇ ਦੀਆਂ ਵੀ ਕੁਛ ਫੋਟੋਜ਼ ਆਪਣੇ ਲਈਆਂ ਸੀ। ਅਤੇ ਅੰਦਰ ਤਾਂ ਆਪਾਂ ਗਏ ਨਹੀਂ ਤੇ ਕਿਤੇ, ਆਪਾਂ ਉਸ ਬਾਹਰ 'ਤੇ ਫੋਟੋ ਲਈ ਕਿਉਂਕਿ ਟਾਈਮ ਬਹੁਤ ਘੱਟ ਸੀ। ਅਤੇ ਉਹਦੇ ਬਾਅਦ ਫਿਰ ਆਪਾਂ ਮਾਤਾ ਭਾਗ ਕੌਰ ਜੀ ਦੇ ਗੁਰਦੁਆਰਾ ਸਾਹਿਬ ਗਏ, ਜੋ ਕਿ ਇਹਨਾਂ ਦੇ ਇੱਥੇ ਤਪ ਸਥਾਨ ਹੈ। ਗੁਰੂ ਗੋਬਿੰਦ ਸਿੰਘ ਜੀ ਨੇ ਇੱਥੇ ਹਜ਼ੂਰ ਸਾਹਿਬ ਆਉਣ ਤੋਂ ਪਹਿਲਾਂ ਇਹਨਾਂ ਨੂੰ ਇਸ ਸਥਾਨ 'ਤੇ ਭੇਜ ਦਿੱਤਾ ਸੀ ਅਤੇ ਇੱਥੇ ਆ ਕੇ ਉਹਨਾਂ ਨੇ ਤਪ ਕੀਤਾ ਸੀ ਅਤੇ ਗੁਰੂ ਜੀ ਅਤੇ ਸਿੱਖਾਂ ਬਾਰੇ ਦੱਸਿਆ ਸੀ ਅਤੇ ਭਾਈ ਸਾਹਿਬ ਜੀ ਦੇ ਗੁਰਦੁਆਰਾ ਸਾਹਿਬ ਗਏ ਸੀ। ਅਤੇ ਭਾਈ ਸਾਹਿਬ ਸਿੰਘ ਜੀ ਦੇ ਗੁਰਦੁਆਰਾ ਸਾਹਿਬ ਦੇ ਆਪਣੇ ਦਰਸ਼ਨ ਕਰਨ ਤੋਂ ਬਾਅਦ ਫਿਰ ਉੱਥੇ ਤੋਂ ਵਾਪਸੀ ਕਰਤੀ। ਅਤੇ ਵਾਪਸੀ ਕਰਨ ਤੋਂ ਬਾਅਦ ਕਾਫੀ ਸਾਨੂੰ ਹਨੇਰਾ ਵੀ ਹੋ ਗਿਆ ਸੀ, ਟਾਈਮ ਕਾਫੀ ਹੋ ਗਿਆ ਸੀਗਾ। ਅਤੇ ਬਾਕੀ ਤੁਸੀਂ ਮੇਰੇ ਹੋਰ ਵੀਡੀਓ ਦੇਖਣ ਵਾਸਤੇ ਚੈਨਲ ਨੂੰ ਸਬਸਕ੍ਰਾਈਬ ਕਰ ਲਓ। ਅਤੇ ਇਹ ਤੋਂ ਬਾਅਦ ਆਪਾਂ PART-3 ਬਣਾਵਾਂਗੇ, ਜੋ ਕਿ ਮਤਲਬ ਅਸੀਂ ਲੋਕਲ ਗੁਰਦੁਆਰਾ ਸਾਹਿਬ ਘੁੰਮੇ ਆ, ਉਹਦੀ ਆਪਾਂ ਪ੍ਰੋਪਰ ਤੁਹਾਨੂੰ ਵੀਡੀਓ ਬਣਾਈ ਹੋਈ ਆਪਣੇ ਜਿੰਨੇ ਵੀ ਗੁਰਦੁਆਰਾ ਸਾਹਿਬ ਨੇ ਜੋ ਕਿ ਨੇੜੇ ਨੇੜੇ ਨੇ, ਜੋ ਕਿ ਹਜ਼ੂਰ ਸਾਹਿਬ ਦੇ ਵਿੱਚ ਹੀ ਨੇ, ਉੱਥੇ ਦੀ ਵੀਡੀਓ ਬਣਾਈ ਹੋਈ ਹੈ ਅਤੇ ਉਹ ਵੀ ਆਪਾਂ ਬਹੁਤ ਹੀ ਛੇਤੀ ਅਪਲੋਡ ਕਰਾਂਗੇ। ਅਤੇ ਤੁਸੀਂ ਮੇਰੀ ਵੀਡੀਓ 1 ਜੋ ਕਿ ਮੈਂ ਥੱਲੇ ਡਿਸਕ੍ਰਿਪਸ਼ਨ ਵਿੱਚ ਉਹਦਾ link ਪਾ ਦੂੰਗਾ, ਤੁਸੀਂ ਜ਼ਰੂਰ ਦੇਖਿਓ। ਅਤੇ ਬਾਕੀ ਤੁਸੀਂ ਮੇਰੀ ਚੈਨਲ ਨੂੰ ਸਬਸਕ੍ਰਾਈਬ ਕਰ ਲਓ ਅਤੇ PART-2 ਜੋ ਕਿ ਮੈਂ ਹੁਣ ਬਣਾਇਆ ਹੈ, ਇਹਨੂੰ ਤੁਸੀਂ ਜ਼ਰੂਰ ਦੇਖੋ। ਅਤੇ ਤਦ ਤੱਕ ਸਾਰਿਆਂ ਦਾ ਧੰਨਵਾਦ ਜੀ ਜੋ ਵੀ ਮੇਰੀ ਵੀਡੀਓ ਦੇਖਦੇ ਨੇ, ਅਤੇ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਜੀ। ਅਤੇ ਮਿਲਦੇ ਹਾਂ ਨਵੀਂ ਇੱਕ ਹੋਰ ਵੀਡੀਓ ਦੇ ਨਾਲ।